ਕਿਸਾਨ ਵੀਰੋ, ਮੈਂ ਸੁਖਵੀਰ ਸਿੰਘ ਬਰਾੜ ਗਰੋ ਇੰਡੀਗੋ ਦੀ ਤਰਫ ਤੋਂ ਜਿਵੇਂ ਹਮੇਸ਼ਾ ਤੁਹਾਨੂੰ ਅਸੀਂ ਅਗਾਂਹ ਵਧੂ ਫਾਰਮਰਾਂ ਦੇ ਨਾਲ ਮਿਲਾਉਣੇ ਰਹਿੰਦੇ ਆ, ਅੱਜ ਅਸੀਂ ਫਿਰ ਇੱਕ ਬਹੁਤ ਹੀ ਅਗਾਂਹ ਵਧੂ ਫਾਰਮਰ ਦੇ ਖੇਤ ਦੇ ਵਿੱਚ ਖੜੇ ਆ, ਜਿਹੜੀ ਆਲੂ ਦੀ ਖੇਤੀ ਇੱਕ ਬਹੁਤ ਹੀ ਉੱਚ ਪੱਧਰ ਦੇ ਉੱਤੇ ਔਰ ਨਵੀਂ ਨਵੀਂ ਤਕਨੀਕ ਦੇ ਨਾਲ ਖੇਤੀ ਕਰਦੇ ਨੇ। ਤਾਂ ਆਓ ਉਹਨਾਂ ਦੇ ਨਾਲ ਮਿਲਾਉਣੇ। ਉਹਨਾਂ ਦੇ ਖੇਤ ਦੇ ਵਿੱਚ ਆਪਾਂ ਗਰੋ ਇੰਡੀਗੋ ਦਾ ਪ੍ਰੋਡਕਟ ਆ, ਉਹਦਾ ਡੈਮੋ ਕੀਤਾ ਸੀਗਾ, ਤਾਂ ਉਹਨਾਂ ਨੂੰ ਰਿਜ਼ਲਟ ਕਿਸ ਤਰੀਕੇ ਨਾਲ ਲੱਗਿਆ ਤਾਂ ਫਾਰਮਰ ਦੇ ਜ਼ਬਾਨੀ ਸੁਣਦੇ ਆ। ਤਾਂ ਵੀਰ ਜੀ, ਸਭ ਤੋਂ ਪਹਿਲਾਂ ਨਾਮ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਸਿਮਰਨਜੀਤ ਸਿੰਘ ਜੀ।
ਹਾਂਜੀ।
ਤੇ ਪਿੰਡ ਜੀ ਆਪਣਾ?
ਪਿੰਡ ਜੈ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ।
ਜੈ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹਾਂਜੀ।
ਠੀਕ ਹੈ ਜੀ। ਸਿਮਰਨਜੀਤ ਜੀ, ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ ਤੁਸੀਂ?
60 ਏਕੜ ਆਲੂ ਲਾਏ ਆ ਜੀ ਆਪਾਂ। ਹਾਂਜੀ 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 ਸਾਰੀ।
60 ਏਕੜ ਆਲੂ ਲਾਇਆ। ਤਾਂ ਨਵੀਂ ਨਵੀਂ ਵੈਰਾਈਟੀ ਜਿਵੇਂ ਤੁਸੀਂ ਦੇਖਿਆ, ਤਾਂ ਮਤਲਬ ਟਿਊਬਰ ਦੀ ਨਵੀਂ ਵੈਰਾਈਟੀ ਤੁਸੀਂ ਮਤਲਬ ਸੋਇੰਗ ਕੀਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਸਿਮਰਨਜੀਤ ਜੀ, ਮੈਂ ਕੁਝ ਦਿਨ ਪਹਿਲਾਂ ਤੁਹਾਨੂੰ ਜਿਹੜਾ ਆਪਣਾ ਗਰੋ ਇੰਡੀਗੋ ਦਾ ਇਹ ਉਰਜਿਤ FVC product ਹੈਗਾ, ਇਹ ਤੁਹਾਨੂੰ ਦੇ ਕੇ ਗਿਆ ਸੀ ਮਤਲਬ ਖੇਤ ਦੇ ਵਿੱਚ ਯੂਜ਼ ਕਰਨ ਲਈ।
ਹਾਂਜੀ
ਜਿਹੜੇ ਖੇਤ ਦੇ ਵਿੱਚ ਆਪਾਂ ਖੜੇ ਆਂਗੇ, ਇੱਥੇ ਤੁਸੀਂ ਡੈਮੋ ਕੀਤਾ ਸੀਗਾ, ਤਾਂ ਤੁਹਾਨੂੰ ਕਿਵੇਂ ਲੱਗਿਆ ਰਿਜ਼ਲਟ ਜੀ ਇਹਦਾ?
ਹਾਂਜੀ ਹਾਂਜੀ ਹਾਂਜੀ। ਰਿਜ਼ਲਟ ਆ ਦੇਖ ਲਓ ਜੀ ਸਾਹਮਣੇ ਆ ਤੁਹਾਡੇ। ਆਪਾਂ ਉਦੋਂ ਤੁਸੀਂ ਕੁਦਰਤੀ ਆ ਗਏ ਜੀ, ਆਪਾਂ ਲਾਤਾ ਉੱਥੋਂ ਉੱਥੇ ਜੇ ਆਪਾਂ ਖੜੇ ਸੀਗੇ ਜੋ ਤੁਸੀਂ ਆਏ ਆ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਲਾਤਾ ਦੇਖ ਲਓ ਜੀ, ਗਰੋਥ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਇਧਰਲੇ ਪਾਸੇ ਵੀ ਆਪਾਂ ਛੱਡਿਆ ਸੀਗਾ ਥਾਂ।
ਹਾਂ, ਆ ਵੀ ਛੱਡਤਾ ਜੀ।
ਠੀਕ ਹੈ ਜੀ,
ਇੱਥੋਂ ਆਪਾਂ ਆਹ ਵੱਟ ਤੋਂ ਲੈ ਕੇ ਜੀ ਆ ਤਕਰੀਬਨ ਪੌਣਾ ਕੁ ਕਿੱਲਾ ਜੀ ਏਕੜ।
ਠੀਕ ਹੈ ਜੀ।
ਇਧਰਲੀ ਸਾਈਡ ਲੱਗਿਆ ਹੋਇਆ ਜਾਣੀ ਦੀ।
ਤਾਂ ਕਿਸਾਨ ਵੀਰੋ, ਜਿਵੇਂ ਤੁਸੀਂ ਦੇਖੋਗੇ ਜਿਹੜਾ ਹਰਾ ਹਰਾਪਨ ਤੁਹਾਨੂੰ ਜ਼ਿਆਦਾ ਦਿਖਾਈ ਦੇ ਰਿਹਾ ਔਰ ਪਰਲੇ ਪਾਸੇ ਹਲਕਾ ਪੀਲਾਪਨ ਦਿਖਾਈ ਦੇ ਰਿਹਾ ਹੈਗਾ।
ਹਾਂਜੀ, ਲੱਗਿਆ ਹੋਇਆ ਜੀ।
ਠੀਕ ਹੈ। ਔਰ ਇਧਰੋਂ ਜਿਸ ਜਗ੍ਹਾ ਤੇ ਅਸੀਂ ਖੜੇ ਆ, ਆਹ ਸਾਈਡ ਹੈਗੀ ਹੈ ਜਿਹੜੀ, ਇੱਥੇ ਨਹੀਂ ਯੂਜ਼ ਕੀਤਾ ਗਿਆ, ਤਾਂ ਵਿਚਕਾਰ ਯੂਜ਼ ਕੀਤਾ ਗਿਆ, ਜਿੱਥੇ ਤੁਹਾਨੂੰ ਗਰੋਥ ਦਾ ਵੀ ਔਰ ਜ਼ਿਆਦਾ ਹਰਾਪਨ ਵੀ ਯਾਨੀ ਕਿ ਨਜ਼ਰ ਆ ਰਿਹਾ। ਤਾਂ ਇਹਦੇ ਵਿੱਚ ਅਸੀਂ ਉਰਜਿਤ ਗ੍ਰੈਨੂਅਲ ਦਾ ਡੈਮੋ ਦਿੱਤਾ ਸੀਗਾ ਸਿਮਰਨਜੀਤ ਜੀ ਨੂੰ, ਤਾਂ ਤੁਸੀਂ ਰਿਜ਼ਲਟ ਤੋਂ ਸੰਤੁਸ਼ਟ ਹੋ ਯਾਨੀ ਕਿ ਜੀ?
ਹਾਂਜੀ, ਬਹੁਤ ਵਧੀਆ ਰਿਜ਼ਲਟ
ਕੀ ਫਰਕ ਲੱਗਿਆ ਤੁਹਾਨੂੰ ਇਹਦਾ ਮਤਲਬ ਉਹਦੇ ਨਾਲੋਂ?
ਆ। ਦੇਖੋ ਜੀ, ਗਰੋਥ ਸਮਝ ਲਓ ਡਬਲ ਹੀ ਆ ਇਹਦੇ।
ਕਾਫੀ ਜ਼ਿਆਦਾ ਅੰਤਰ ਹੈਗਾ ਗਰੋਥ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਪੱਤਾ ਵੀ ਇਹਦਾ ਚੌੜਾ ਏ, ਉਹਦਾ ਪੀਲਾਪਣ ਵੀ ਜ਼ਿਆਦੇ ਆ।
ਠੀਕ ਹੈ ਜੀ। ਹਾਂਜੀ,
ਇਹਦਾ ਪੱਤਾ ਇਹ ਚ ਡਾਰਕ ਗ੍ਰੀਨ ਕਲਰ ਆ, ਉਹ ਥੋੜਾ ਜਿਹਾ ਪੀਲਾ ਹੋਇਆ ਪਿਆ।
ਗ੍ਰੀਨ ਕਲਰ ਹੈ ਜੀ,
ਦੇਖੋ ਜੀ ਗਰੋਥ ਵੀ ਨਾ।
ਪੀਲਾ
ਹਾਂਜੀ, ਇੱਕ ਦਿਨ ਦੀ।
ਇਹ ਸੇਮ ਡੇ ਦੀ ਸੋਇੰਗ ਹੈ ਜੀ।
ਹਾਂਜੀ ਹਾਂਜੀ, ਇੱਕ ਦਿਨ ਦੀ, ਇੱਕ ਦਿਨ ਦੀ ਸੋਇੰਗ ਆ।
ਇੱਕ ਦਿਨ ਦੀ ਸੋਇੰਗ ਹੈ ਜੀ। ਠੀਕ ਹੈ,
ਤੇ ਫਰਕ ਦੇਖ ਲਓ, ਬਹੁਤ ਜ਼ਿਆਦਾ ਫਰਕ ਹੈ ਜੀ। ਉਹ ਜਿੱਥੋਂ ਆਪਾਂ ਉਧਰੋਂ ਸ਼ੁਰੂ ਕੀਤਾ ਏ, ਉਧਰੋਂ ਵੀ ਦੇਖ ਲਓ ਜੀ, ਪੂਰਾ ਫਰਕ ਆ।
ਬਹੁਤ ਜ਼ਿਆਦਾ। ਹਾਂਜੀ, ਉਧਰੋਂ ਵੀ ਫਰਕ ਕਲੀਅਰ ਕੱਟ ਦਿਸਦਾ ਜੀ, ਇੱਥੋਂ ਰੰਗ ਦਾ ਫਰਕ ਯਾਨੀ ਕਿ ਔਰ ਗਰੋਥ ਦਾ ਫਰਕ ਪੂਰਾ ਦਿਖਦਾ।
ਹਾਂਜੀ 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 ਹਾਂਜੀ
ਤਾਂ ਸਿਮਰਨਜੀਤ ਜੀ, ਤੁਸੀਂ ਉਰਜਿਤ ਦੇ ਰਿਜ਼ਲਟ ਤੋਂ ਮਤਲਬ ਸੰਤੁਸ਼ਟ ਹੋ?
ਹਾਂਜੀ, ਵਧੀਆ ਰਿਜ਼ਲਟ।
ਸੰਤੁਸ਼ਟ ਹੋ। ਚਲੋ, ਧੰਨਵਾਦ ਜੀ। ਤਾਂ ਇਹ ਸੀਗੇ ਸਿਮਰਨਜੀਤ ਜੀ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਉਰਜਿਤ ਗ੍ਰੈਨੂਅਲ ਜਿਹੜਾ FVC ਆ, ਇਹਨਾਂ ਦੇ ਡੈਮੋ ਕੀਤਾ ਸੀ ਆਪਾਂ, ਤਾਂ ਬਹੁਤ ਸ਼ਾਨਦਾਰ ਰਿਜ਼ਲਟ ਹੈਗਾ ਜੀ। ਤਾਂ ਇਹਨੂੰ ਆਪਾਂ ਹਰ ਇੱਕ ਫਸਲ ਦੇ ਵਿੱਚ ਯਾਨੀ ਕਿ ਵਰਤ ਸਕਦੇ ਹਾਂ, ਆਲੂਆਂ ਦੇ ਵਿੱਚ ਵੀ ਔਰ ਅੱਗੇ।